ਮਰ ਗਏ ਤੋ ਅਲੱਗ ਬਾਤ ਹੈ, ਮਰ ਗਏ ਤੋ ਅਲੱਗ ਬਾਤ ਹੈ, ਵਰਨਾ ਤੇਰੇ ਕਹਿਣੇ ਸੇ ਵੀ ਤੁਝੇ ਛੋੜਨੇ ਵਾਲੇ ਨਹੀਂ ਹੈ। ਇਹ ਹਰ ਇੱਕ ਦੀ ਜ਼ਿੰਦਗੀ 'ਚ ਹੋਣਾ ਚਾਹੀਦਾ ਨਾ। ਮਰ ਗਿਆ ਤਾਂ ਵੱਖਰੀ ਗੱਲ ਹੈ, ਹੈਂ ਮਰ ਗਏ ਤਾਂ ਵੱਖਰੀ ਗੱਲ ਹੈ, ਪਰ ਤੇਰੇ ਕਹਿਣ 'ਤੇ ਵੀ ਨਾ ਤੈਨੂੰ ਛੱਡਣ ਵਾਲੇ ਨਹੀਂ ਹੈ। ਸੱਚੀ ਗੱਲ ਹੈ। ਪਿਆਰ ਕਰੋ ਯਾਰ, ਪਿਆਰ ਇੰਨਾ ਕੁ ਨਿਭਾਓ ਕਿ ਪਿਆਰ ਤੁਹਾਡਾ ਅਗਲੇ ਦੇ ਹਿਰਦੇ ਵਿੱਚ, ਦਿਲ ਵਿੱਚ ਜਾ ਕੇ ਤੇ ਤੁਹਾਡੇ ਲਈ ਜਾਨ ਦੇ ਦੇ ਜਾਨ। ਪਰ ਪਿਆਰ ਕਰਨਾ ਬਹੁਤ ਔਖਾ ਹੈ, ਸਮਝਣਾ ਬਹੁਤ ਔਖਾ ਬਾਈ ਪਿਆਰ ਹੈ ਨਾ ਜਿਹੜਾ, ਹੈ ਨਾ। ਕਦੇ ਦੇਖੋ ਸਹੀ ਜ਼ਿੰਦਗੀ 'ਚ ਤਜਰਬਾ ਕਰਕੇ, ਪਿਆਰ ਕਰਨਾ ਬਹੁਤ ਔਖਾ, ਪਰ ਜਿਹਨੇ ਪਿਆਰ ਕਰ ਲਿਆ ਉਹਦੀ ਜ਼ਿੰਦਗੀ ਬਦਲ ਜਾਂਦੀ, ਜ਼ਿੰਦਗੀ ਉਹ ਜ਼ਿੰਦਗੀ ਦਾ ਆਨੰਦ ਹੀ ਵੱਖਰਾ ਉਸਦਾ। ਇਸ ਕਰਕੇ ਪਿਆਰ ਕਰੋ, ਪਿਆਰ 'ਚ ਧੋਖਾ ਨਾ ਦਿਓ, ਹੈ ਨਾ। ਜਿਹੜਾ ਛੱਡ ਨਾ ਵੀ ਜਾਵੇ ਨਾ, ਉਹ ਤੋਂ ਛੱਡ ਨਾ ਹੋਵੇ, ਇੱਦਾਂ ਦਾ ਜ਼ਿੰਦਗੀ 'ਚ ਪਿਆਰ ਕਰੋ, ਹੈ ਨਾ। ਠੀਕ ਲੱਗਿਆ ਤਾਂ ਸ਼ੇਅਰ ਕਰ ਦਿਓ ਵੀਰੇ, ਧੰਨਵਾਦ।